ਬਾਈ ਜੀ, ਭਾਵੁਕ ਕਿਉਂ ਹੋ ਰਹੇ ਹੋ? ਕੋਈ ਗੱਲ ਨਹੀਂ, ਹੌਸਲਾ ਰੱਖੋ। ਹੈਲਪ ਕਰਤੀ ਆ ਪਾਲ ਖਰੋੜ ਬਾਈ, ਤੁਹਾਡੇ ਨਾਲ ਖੜ ਗਏ ਨੇ, ਪੰਜਾਬੀ ਪੰਜਾਬੀਆਂ ਨਾਲ ਖੜ ਗਏ ਨੇ ਜੀ।
ਹਾਂਜੀ ਹਾਂਜੀ ਭਾਜੀ। ਭਾਈ ਮੈਂ ਤਾਂ ਭਾਈ ਕਦੇ ਮਿੱਟੀ ਵੀ ਨੀ ਲੱਗਣ ਦਿੱਤੀ ਭਾਈ, ਬਹੁਤ ਭਾਈ ਮਨ ਉਦਾਸ ਹੋ।
ਕੋਈ ਨਹੀਂ, ਹੌਸਲਾ ਕਰ, ਹੌਸਲਾ ਰੱਖ, ਹੌਸਲਾ ਰੱਖ ਕਾਕਾ।
ਕੋਈ ਨਹੀਂ, ਕੋਈ ਨਹੀਂ ਵੀਰੇ।
ਭਾਈ ਭਾਈ ਤੂੜੀ ਭਾਈ ਸੇਵਾ ਮੈਂ ਅਸੀਂ ਆਪ ਮੈਂ ਆਪਣੇ ਅੰਦਰੋਂ ਭਰੀ ਭਾਈ, ਸਾਰਾ ਕੁਝ ਕੀਤਾ।
ਚਲੋ ਕੋਈ ਨਹੀਂ ਪੁੱਤ, ਹੌਸਲਾ ਰੱਖ।
ਮੈਂ ਕਿਹਾ ਕੋਈ ਨਾ ਜਾਵਾਂਗੇ, ਜਿੰਨੇ ਜੋਗੇ ਹੈਗੇ ਕਰਾਂਗੇ ਹੈਲਪ।
ਹੂੰ।
ਮਨ ਵੀ ਰੋਣਾ ਭਾਈ, ਇੱਕ ਇੱਕ ਤੇਰੇ ਨਾਲ ਇੱਕ ਸਾਥ ਨਹੀਂ ਛੱਡ, ਜਿੰਨੇ ਜੋਗੇ ਹੈਗੇ ਕਰਾਂਗੇ। ਮੈਂ ਤਾਂ ਬੋਲ ਨਹੀਂ ਹੁੰਦਾ।
ਚਲ ਕੋਈ ਨੀ, ਕੋਈ ਨੀ।
ਅਸਲ ਹੁੰਦਾ ਕਿ ਇੱਕ ਸਾਈਡ ਤੇ ਟਰੈਕਟਰ ਵੀਰਾ ਜੀ ਪਾਰਕ ਕਰਕੇ ਇਹਨਾਂ ਨੇ ਸਾਰੇ ਵੀਰਾਂ ਨੇ ਢਾਬੇ ਤੇ ਉਤਰ ਕੇ ਚਾਹ ਪੀਣ ਲੱਗ ਗਏ। ਇੱਕ ਦੋ ਵੀਰ ਨੇ ਜਿੱਦ ਵੀ ਕੀਤੀ ਵੀ ਅਸੀਂ ਟਰੈਕਟਰ ਦੇ ਉੱਪਰ ਬਹਿਨੇ ਆ। ਪਿੱਛੋਂ ਫਗਵਾੜੇ ਵਾਲੇ ਪਾਸੇ ਤੋਂ ਇੱਕ ਜਿਹੜਾ ਟਰੱਕ ਆਉਂਦਾ, ਉਸ ਵੀਰ ਦੀ ਅੱਖ ਲੱਗੀ ਵੀ ਸੀਗੀ। ਜਦੋਂ ਪਿੱਛੇ ਤੋਂ ਆ ਕੇ ਵੀਰਾ ਜੀ ਉਹਦੀ ਅੱਖ ਲੱਗਦੀ ਆ, ਜਦੋਂ ਪਿੱਛੇ ਤੋਂ ਆ ਕੇ ਟਰੈਲੀ 'ਚ ਟਰੱਕ ਵੱਜਦਾ ਤਾਂ ਉਹਨੇ ਟਰੈਲੀ ਤੋੜਨ ਤੋਂ ਬਾਅਦ ਟਰੈਕਟਰ ਟੋਟਲੀ ਥੱਲੋਂ ਇੰਜਣ ਪਾੜਤਾ ਹੀ ਥੱਲੋਂ, ਮਤਲਬ ਡੈਮੇਜ ਕਰਤਾ, ਮੂਹਰਲਾ ਹਿੱਸਾ ਤੋੜਤਾ, ਪਿੱਛੋਂ ਜਿਹੜੇ ਟਾਇਰ ਨੇ ਉਹਨਾਂ ਦੇ ਜਿਹੜੇ ਚੱਕੇ ਨੇ ਉਹਨਾਂ ਦੇ ਵਿੱਚ ਫਲਟ ਪਾਤਾ, ਪ੍ਰੋਪਰ ਪਿੱਛੋਂ ਜਿਹੜਾ ਐਡਾ ਪਾੜ ਪਾਤਾ, ਹੁੱਕ ਵਾਲਾ ਪਾਸਾ ਹੀ ਕੱਢਤਾ ਪਿੱਛੋਂ ਟਰੈਕਟਰ ਦਾ, ਡੈਮੇਜ ਕਰਤਾ। ਮਤਲਬ ਮਤਲਬ ਜੇਕਰ ਇਹ ਨੌਜਵਾਨ ਦੱਸਦੇ ਨੇ ਸੋਲਾਂ ਨੌਜਵਾਨ ਤੇ ਜੇ ਉਹਨਾਂ ਚੋਂ ਕੋਈ ਇਨਸਾਨ ਟਰੈਲੀ ਟਰੈਕਟਰ ਤੇ ਬੈਠਾ ਹੁੰਦਾ, ਬਚਣ ਵਾਲਾ ਹਿਸਾਬ ਨਹੀਂ ਸੀਗਾ। ਉੱਥੇ ਦੀ ਮੌਜੂਦਾ ਵੀਡੀਓ ਤੁਸੀਂ ਦੇਖਿਓ ਵੀਰ, ਉਹਨਾਂ ਕੋਲੇ ਹੈਗੀ ਆ। ਵੀ ਮੈਂ ਕਦੇ ਟਰੈਕਟਰ ਨੂੰ ਮਿੱਟੀ ਨਹੀਂ ਵੀਰੇ ਲੱਗਣ ਦਿੱਤੀ, ਵੀ ਮੇਰੇ ਤੋਂ ਦੇਖਿਆ ਨਹੀਂ ਜਾਂਦਾ ਟਰੈਕਟਰ ਕਿੰਨੀ, ਉਹ ਮੇਰੇ ਨਾਲ ਗੱਲ ਨਹੀਂ ਕਰ ਪਾ ਰਹੇ ਤੇ ਮੈਂ ਖੁਦ ਵੀ ਭਾਵੁਕ ਹੋ ਗਿਆ, ਕਿਉਂਕਿ ਟਰੈਕਟਰ ਇੱਕ ਸਾਡੀ ਪੋਤਾ ਵਾਂਗੂ ਕਹਿ ਸਕਦੇ ਹੋ, ਪੋਤਾ ਸਾਡਾ ਟਰੈਕਟਰ ਜਿਹੜਾ ਸਾਨੂੰ ਝੋਨਾ ਤੇ ਸਾਨੂੰ ਇੰਨੀ ਇਨਕਮ ਕਰਕੇ ਦਿੰਦਾ, ਉਹ ਟਰੈਕਟਰ ਆ ਵੀਰੇ, ਹਨਾ। ਤਾਂ ਅਸੀਂ ਅੱਜ ਜਿਹੜਾ ਟਰੈਕਟਰ ਦਾ ਜਿਹੜਾ ਫੁ- ਉਹ ਜੀ ਪੂਰੀ ਕੀਮਤ ਸੀ ਜਿੰਨੀ ਟਰੈਕਟਰ ਦੀ, ਉਹ ਚਾਰ ਲੱਖ ਰੁਪਇਆ ਕੀਮਤ ਅੱਜ ਵੀਰ ਨੂੰ ਅਸੀਂ ਦੇ ਚੱਲੇ ਹਾਂ ਜੀ ਚੈੱਕ, ਕਿਉਂਕਿ ਇਸ ਵੀਰ ਤੇ ਟੈਨਸ਼ਨ ਇੰਨੀ ਪੈ ਗਈ, ਕਿਉਂਕਿ ਇਹ ਟਰੈਕਟਰ ਨੂੰ ਵੀਰ ਇੰਨਾ ਪਿਆਰ ਕਰਦਾ ਸੀ। ਮਤਲਬ ਇੱਕ ਵਾਰੀ ਸੱਟ ਲੱਗੀ ਇਨਸਾਨ ਨੂੰ, ਤਾਂ ਅਸੀਂ ਸੋਚਿਆ ਵੀ ਉਨੀ ਜਿਹੜੀ ਕੀਮਤ ਬਣਦੀ ਆ, ਉਨੀ ਕੀਮਤ ਦਾ ਅਸੀਂ ਟਰੈਕਟਰ ਜਿਹੜਾ ਵੀਰ ਨੂੰ ਅੱਜ ਪੂਰੇ ਪੈਸੇ ਦੇ ਚੱਲੇ ਹਾਂ ਜੀ।